ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੀਰਾ ਦੇ ਵਿੱਚ ਅਮਨ ਹਸਪਤਾਲ ਸਕਿਨ ਐਂਡ ਲੇਜ਼ਰ ਸੈਂਟਰ, ਬਾਬਾ ਮੋਜ਼ਦੀਨ ਜ਼ੀਰਾ। ਇੱਥੇ ਸਾਡੇ ਨਾਲ ਮੌਜੂਦ ਨੇ ਡਾਕਟਰ ਅਮਨਦੀਪ ਕੌਰ, ਜੋ ਕਿ ਸਕਿਨ ਦੇ ਸਪੈਸ਼ਲਿਸਟ ਨੇ ਔਰ ਲੇਜ਼ਰ ਦੇ ਰਾਹੀਂ ਉਹ ਚਮੜੀ ਦੇ ਜਿਹੜੇ ਰੋਗ ਨੇ, ਚਾਹੇ ਉਹ ਲੇਡੀਜ਼ ਨੇ ਚਾਹੇ ਉਹ ਜੈਂਟਸ ਨੇ, ਉਹਨਾਂ ਦੇ ਚਮੜੀ ਦੇ ਰੋਗ ਨੂੰ ਜਿਹੜਾ ਉਹ ਠੀਕ ਕਰਦੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ। ਸਭ ਤੋਂ ਪਹਿਲਾਂ ਮੈਂ ਤਪਦਾ ਸੱਚ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ।
ਡਾਕਟਰ ਸਾਹਿਬ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਜਿਹੜਾ ਤੁਸੀਂ ਸਕਿਨ ਦਾ ਟ੍ਰੀਟਮੈਂਟ ਕਰਦੇ ਹੋ, ਉਹਦੇ ਨਾਲ ਰਿਲੇਟਡ ਜਿਹੜੇ ਤੁਹਾਡੇ ਕੋਲ ਪੇਸ਼ੈਂਟ ਨੇ, ਉਹ ਇੱਥੋਂ ਦੇ ਲੋਕਲ ਹੀ ਆਉਂਦੇ ਆ ਕਿ ਬਾਹਰੋਂ ਵੀ ਆਉਂਦੇ ਆ?
ਕੁੱਲ ਮਤਲਬ ਬਾਹਰੋਂ ਵੀ ਬਹੁਤ ਸਾਰੇ ਪੇਸ਼ੈਂਟ ਆਉਂਦੇ ਆ, ਜਿੱਦਾਂ ਅੰਮ੍ਰਿਤਸਰ ਹੋ ਗਿਆ, ਪਟਿਆਲੇ ਤੋਂ ਹੋ ਗਿਆ, ਇੱਦਾਂ ਹੀ ਬਹੁਤ ਦੂਰੋਂ ਦੂਰੋਂ ਪੇਸ਼ੈਂਟ ਜਿਹੜੇ ਲੇਜ਼ਰ ਸਪੈਸ਼ਲ ਕਰਵਾਉਣ ਵਾਸਤੇ ਆਉਂਦੇ ਆ।
ਡਾਕਟਰ ਸਾਹਿਬ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਇੱਥੇ ਜਿਹੜਾ ਤੁਸੀਂ ਲੇਜ਼ਰ ਟ੍ਰੀਟਮੈਂਟ ਕਰਦੇ ਨੂੰ ਤੁਹਾਨੂੰ?
ਸਾਨੂੰ ਇੱਥੇ ਆਲਮੋਸਟ 5 ਤੋਂ 6 ਸਾਲ ਹੋ ਚੁੱਕੇ ਨੇ ਜੋ ਅਸੀਂ ਇੱਥੇ ਪੇਸ਼ੈਂਟਸ ਦਾ ਟਰੀਟਮੈਂਟ ਕਰ ਰਹੇ ਹਾਂ।
ਓਕੇ ਮੈਮ, ਜਿਹੜੇ ਮੂੰਹ ਤੇ ਵਾਲ ਆਉਂਦੇ ਆ, ਉਹਦਾ ਕੀ ਕਾਰਨ ਹੈ?
ਮੂੰਹ ਦੇ ਫੇਸ਼ੀਅਲ ਹੇਅਰ ਗਰੋਥ ਆਉਣ ਦੇ ਬਹੁਤ ਸਾਰੇ ਕਾਰਨ ਹੁੰਦੇ ਆ, ਜਿਵੇਂ ਕਿ PCOD ਦੀ ਪ੍ਰੋਬਲਮ ਹੋ ਗਿਆ ਜਾਂ ਫਿਰ ਕੁਝ ਜੈਨੇਟਿਕਲੀ ਵੀ ਹੇਅਰਸ ਦੀ ਪ੍ਰੋਬਲਮ ਜਿਹੜੀ ਆਉਣ ਲੱਗ ਜਾਂਦੀ ਹੈ, ਜਿੱਦਾਂ ਮਦਰਸ ਦੇ ਹੁੰਦੇ ਆ ਤਾਂ ਅੱਗੇ ਬੱਚਿਆਂ ਦੇ ਉਹ ਪ੍ਰੋਬਲਮ ਆਉਂਦੀ ਹੈ, ਜਾਂ ਫਿਰ ਕੁਝ ਸਟੀਰੋਇਡ ਮੈਡੀਸਨਸ ਵਗੈਰਾ ਆਪਾਂ ਜ਼ਿਆਦਾ ਲੈ ਰਹੇ ਹੁੰਦੇ ਆ ਤਾਂ ਉਹਦੇ ਕਾਰਨ ਵੀ ਇਹ ਪ੍ਰੋਬਲਮ ਜਿਹੜੀ ਦੇਖਣ ਨੂੰ ਮਿਲਦੀ ਹੈ। ਔਰ ਅੱਜ ਕੱਲ੍ਹ ਬਹੁਤ ਸਾਰੀਆਂ ਯੰਗ ਗਰਲਸ ਇਸ ਨਾਲ ਬਹੁਤ ਸਫਰ ਕਰ ਰਹੀਆਂ ਨੇ ਔਰ ਇਸ ਦੇ ਮੇਨਲੀ ਜਿਹੜੇ ਵਾਲਾਂ ਦੇ ਆਉਣ ਦਾ ਕਾਰਨ ਆਪਣਾ ਲਾਈਫ ਸਟਾਈਲ ਹੀ ਹੁੰਦਾ ਹੈ। ਆਪਣੇ ਲਾਈਫ ਸਟਾਈਲ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੀਆਂ ਚੇਂਜਸ ਆ ਗਈਆਂ, ਜਿਹਦੇ ਕਾਰਨ ਇਸ ਚੀਜ਼ ਦਾ ਸਾਹਮਣਾ ਪੇਸ਼ੈਂਟਸ ਨੂੰ ਕਰਨਾ ਪੈਂਦਾ ਹੈ।
ਤੇ ਤੁਸੀਂ ਮੈਮ, ਇਹਦਾ ਜਿਹੜਾ ਮੂੰਹ ਤੇ ਵਾਲ ਆਉਂਦੇ ਆ, ਇਹਦਾ ਤੁਸੀਂ ਟ੍ਰੀਟਮੈਂਟ ਕਿਵੇਂ ਕਰਦੇ ਹੋ?
ਅਸੀਂ ਬਹੁਤ ਡਿਫਰੈਂਟ ਡਿਫਰੈਂਟ ਟਾਈਪਸ ਦੇ ਟਰੀਟਮੈਂਟ ਕਰਦੇ ਹਾਂ, ਜਿਹਦੇ ਨਾਲ ਜਿਹੜੇ ਫੇਸ਼ੀਅਲ ਹੇਅਰ ਗਰੋਥ ਨੂੰ ਰਿਮੂਵ ਕੀਤਾ ਜਾਂਦਾ ਆ, ਜਿੱਦਾਂ ਲੇਜ਼ਰ ਹੋ ਗਿਆ, ਇਲੈਕਟ੍ਰੋਲਿਸਿਸ ਹੋ ਗਿਆ। ਕੁਝ ਕੁ ਜਿਹੜੇ ਪੇਸ਼ੈਂਟਸ ਨੂੰ ਪ੍ਰੋਬਲਮ ਹੁੰਦੀ ਹੈ, ਉਹਨਾਂ ਦੀ ਪ੍ਰੋਬਲਮਸ ਨੂੰ ਦੇਖਿਆ ਜਾਂਦਾ ਹੈ ਔਰ ਉਸ ਦੇ ਅਕੋਰਡਿੰਗ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ, ਜਿਹਦੇ ਨਾਲ ਉਹਨਾਂ ਨੂੰ ਪਰਮਾਨੈਂਟਲੀ ਹੇਅਰ ਗਰੋਥ ਤੋਂ ਜਿਹੜੀ ਨਿਜਾਤ ਮਿਲ ਜਾਂਦੀ ਹੈ।
ਮੈਮ, ਤੁਹਾਡੇ ਕੋਲ ਜਿਵੇਂ ਤੁਹਾਨੂੰ ਐਕਸਪੀਰੀਅੰਸ ਹੈ 5 ਸਾਲ ਤੋਂ, ਹੈ ਨਾ, ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਆ, ਤੇ ਤੁਹਾਡੇ ਕੋਲ ਕਿਹੜੇ ਪੇਸ਼ੈਂਟ ਸਕਿਨ ਦੀਆਂ ਪ੍ਰੋਬਲਮ, ਕਿਹੜੀਆਂ ਸਕਿਨ ਦੀਆਂ ਪ੍ਰੋਬਲਮ ਜ਼ਿਆਦਾ ਆ ਰਹੀਆਂ ਨੇ ਪੇਸ਼ੈਂਟਸ ਨੂੰ?
ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਸਕਿਨ ਦੀਆਂ ਡਿਫਰੈਂਟ ਡਿਫਰੈਂਟ ਟਾਈਪਸ ਦੀਆਂ ਪ੍ਰੋਬਲਮਸ ਲੈ ਕੇ ਆਉਂਦੇ ਨੇ, ਜਿਵੇਂ ਕਿ ਸੋਰੀਆਸਿਸ ਹੋ ਗਿਆ, ਇਚਿੰਗ ਹੋ ਗਿਆ, ਫੰਗਲ ਇਨਫੈਕਸ਼ਨ ਹੋ ਗਿਆ, ਡਰਮੇਟਾਈਟਸ ਦੀ ਪ੍ਰੋਬਲਮ ਹੋ ਗਈ। ਇਸ ਤੋਂ ਇਲਾਵਾ ਜਿਹੜੀ ਫੇਸ ਦੀਆਂ ਪ੍ਰੋਬਲਮ ਹੋ ਗਈਆਂ, ਜਿਵੇਂ ਛਾਈਆਂ ਹੋ ਗਈਆਂ, ਪਿੰਪਲਸ ਦੀ ਪ੍ਰੋਬਲਮ ਹੋ ਗਈ ਔਰ ਇੱਦਾਂ ਦੇ ਹੋਰ ਬਹੁਤ ਡਿਫਰੈਂਟ ਡਿਫਰੈਂਟ ਟਾਈਪਸ ਦੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਲੈ ਕੇ ਪੇਸ਼ੈਂਟ ਜਿਹੜੇ ਆਉਂਦੇ ਆ।
ਡਾਕਟਰ ਸਾਹਿਬ, ਆਮ ਦੇਖਣ ਦੇ ਵਿੱਚ ਆਉਂਦਾ ਕਿ ਲੇਡੀਜ਼ ਦੇ ਜਿਹੜੇ ਫੇਸ ਦੇ ਉੱਤੇ ਚਿੱਟੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਉਹਦਾ ਕੀ ਕਾਰਨ ਹੈ ਔਰ ਉਹਦਾ ਤੁਸੀਂ ਕਿਵੇਂ ਟ੍ਰੀਟਮੈਂਟ ਕਰਦੇ ਹੋ?
ਕੁਛ ਕੁ ਜਿਹੜੇ ਮਤਲਬ ਪੇਸ਼ੈਂਟਸ ਦੇ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਜਾਂ ਗ੍ਰੇ ਹੇਅਰਸ ਬੋਲ ਦਿੰਦੇ ਆ, ਉਹਦਾ ਕਾਰਨ ਮੇਨਲੀ ਇਹ ਹੁੰਦਾ ਕਿ ਕੁਛ ਕੁ ਪੇਸ਼ੈਂਟਸ ਜਿਵੇਂ ਕਲਰ ਵਗੈਰਾ ਜ਼ਿਆਦਾ ਯੂਜ਼ ਕਰਦੇ ਆ, ਤਾਂ ਉਹਦੇ ਕਾਰਨ ਫੇਸ ਦੇ ਵਾਲ ਵੀ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਆ। ਔਰ ਪੇਸ਼ੈਂਟਸ ਦੇ ਵਾਈਟ ਹੇਅਰਸ ਤੇ ਕੋਈ ਵੀ ਲੇਜ਼ਰ ਵਰਕ ਨਹੀਂ ਕਰਦਾ, ਉਹਦੇ ਲਈ ਇਲੈਕਟ੍ਰੋਲਾਈਸਿਸ ਟਰੀਟਮੈਂਟ ਹੀ ਹੁੰਦਾ ਆ ਔਰ ਉਸ ਦੀਆਂ ਕੁਝ ਕੁ ਸਿਟਿੰਗ ਲੈਣੀਆਂ ਹੁੰਦੀਆਂ ਔਰ ਉਹਦੇ ਨਾਲ ਜਿਹੜੀ ਚਿੱਟੇ ਵਾਲਾਂ ਦੀ ਪ੍ਰੋਬਲਮ ਹੈ, ਉਹ ਚਲੀ ਜਾਂਦੀ ਹੈ।
ਮੈਕਸਿਮਮ ਕਿੰਨੀਆਂ ਸਿਟਿੰਗਸ ਦੇ ਵਿੱਚ ਪ੍ਰੋਬਲਮ ਜਿਹੜੀ ਹੈ ਉਹ ਠੀਕ ਹੋ ਜਾਂਦੀ ਹੈ?
ਆਲਮੋਸਟ 6 ਤੋਂ 7 ਸਿਟਿੰਗ ਤਾਂ ਉਹਨਾਂ ਨੂੰ ਕਰਵਾਉਣੀਆਂ ਹੀ ਪੈਂਦੀਆਂ ਔਰ ਉਹਦੇ ਨਾਲ ਉਹਨਾਂ ਦੀ ਪ੍ਰੋਬਲਮ ਜਿਹੜੀ ਚਲੀ ਜਾਂਦੀ ਹੈ।
ਜੀ, ਤੇ ਮੈਮ, ਜਿਵੇਂ ਝੁਰੜੀਆਂ ਹੋ ਜਾਂਦੀਆਂ ਫੇਸ ਤੇ, ਉਹਦਾ ਕੀ ਕਾਰਨ ਹੈ ਤੇ ਉਹਦਾ ਤੁਸੀਂ ਟ੍ਰੀਟਮੈਂਟ ਜਿਹੜਾ ਉਹ ਕਿਵੇਂ ਕਰਦੇ ਹੋ?
ਝੁਰੜੀਆਂ ਹੋਣ ਦੇ ਬਹੁਤ ਸਾਰੇ ਕਾਰਨ ਹੈ। ਉਮਰ ਤੋਂ ਪਹਿਲਾਂ ਜਿਹੜੇ ਰਿੰਕਲਸ ਆਣੇ ਸ਼ੁਰੂ ਹੋ ਜਾਂਦੇ ਆ, ਉਹ ਸਟ੍ਰੈਸ ਕਾਰਨ ਵੀ ਹੁੰਦਾ ਆ ਜਾਂ ਫਿਰ ਕੁਝ ਮੈਡੀਸਿਨ ਵਗੈਰਾ ਪੇਸ਼ੈਂਟ ਲੈ ਰਹੇ ਹੁੰਦੇ ਆ ਤਾਂ ਉਹਦੇ ਕਾਰਨ ਵੀ ਇਹ ਪ੍ਰੋਬਲਮ ਆਉਂਦੀ ਹੈ। ਕੁਝ ਸਨ ਐਕਸਪੋਜ਼ਰ ਕਰਕੇ ਵੀ ਇਹ ਪ੍ਰੋਬਲਮ ਜਿਹੜੀ ਆਣੀ ਸ਼ੁਰੂ ਹੋ ਜਾਂਦੀ ਹੈ ਔਰ ਏਜ ਦੇ ਨਾਲ ਨਾਲ ਵੀ ਰਿੰਕਲਸ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ ਔਰ ਉਹਨਾਂ ਨੂੰ ਰਿੰਕਲਸ ਨੂੰ ਠੀਕ ਕਰਨ ਲਈ ਬਹੁਤ ਡਿਫਰੈਂਟ ਡਿਫਰੈਂਟ ਟਾਈਪਸ ਦੇ ਟਰੀਟਮੈਂਟ ਕੀਤੇ ਜਾਂਦੇ ਆ, ਜਿਨ੍ਹਾਂ ਨਾਲ ਮਤਲਬ ਵੱਧਦੀ ਹੋਈ ਉਮਰ ਨੂੰ ਘੱਟ ਦੇਖਿਆ ਜਾਂਦਾ ਹੈ।
ਓਕੇ, ਤੇ ਇੱਕ ਮੈਮ, ਆਪਾਂ ਆਮ ਹੀ ਕਹਿੰਦੇ ਆ ਮੋਹਕੇ ਹੋ ਜਾਂਦੇ ਹਨਾ, ਤੇ ਲੋਕ ਉਹਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਜਾਂਦੇ ਹਨਾ, ਨਮਕ, ਝਾੜੂ ਇਦਾਂ ਦੀਆਂ ਚੀਜ਼ਾਂ ਚੜਾਉਂਦੇ ਆ ਵੀ ਉਹਦੇ ਨਾਲ ਮੋਹਕੇ ਠੀਕ ਹੋ ਜਾਂਦੇ ਆ। ਤੇ ਤੁਹਾਡੇ ਲੇਜ਼ਰ ਦੇ ਵਿੱਚ ਇਹਦਾ ਮੋਹਕਿਆਂ ਦਾ ਇਲਾਜ ਹੈ ਔਰ ਕਿਵੇਂ ਕਰਦੇ ਹੋ ਤੁਸੀਂ?
ਅਸੀਂ ਮੌਕਿਆਂ ਦਾ ਟਰੀਟਮੈਂਟ ਲੇਜ਼ਰ ਦੇ ਨਾਲ ਹੀ ਕਰਦੇ ਹਾਂ ਔਰ ਇਹਨਾਂ ਨੂੰ ਸਕਿਨ ਟੈਗਸ ਵੀ ਬੋਲਿਆ ਜਾਂਦਾ ਹੈ। ਮੇਨਲੀ ਇਹ ਐਕਸੈਸਿਵ ਫੈਟ ਦੇ ਕਾਰਨ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਜਾਂ ਕੁਝ ਕੁ ਪੇਸ਼ੈਂਟਸ ਨੂੰ ਜਿਵੇਂ ਮਦਰਸ ਦੇ ਜਾਂ ਫਾਦਰਸ ਦੇ ਟੈਗਸ ਹੁੰਦੇ ਆ ਤਾਂ ਅੱਗੇ ਜਨਰੇਸ਼ਨ 'ਚ ਆਣੇ ਸ਼ੁਰੂ ਹੋ ਜਾਂਦੇ ਆ ਔਰ ਇਹਨਾਂ ਲਈ ਲੇਜ਼ਰ ਟਰੀਟਮੈਂਟ ਹੀ ਕੀਤਾ ਜਾਂਦਾ ਹੈ, ਜਿਹਦੇ ਨਾਲ ਹਮੇਸ਼ਾ ਲਈ ਜਿਹੜੇ ਮੋਲਸ ਹੈ ਉਹ ਚਲੇ ਜਾਂਦੇ ਆ ਔਰ ਦੁਬਾਰਾ ਨਹੀਂ ਆਉਂਦੇ ਔਰ ਕੋਈ ਵੀ ਨਿਸ਼ਾਨ ਵਗੈਰਾ ਵੀ ਸਕਿਨ ਤੇ ਨਹੀਂ ਰਹਿੰਦਾ।
ਜੀ, ਤੇ ਇੱਕ ਮੈਮ, ਤੁਸੀਂ ਫੋਟੋ ਫੇਸ਼ੀਅਲ ਕਰਦੇ ਹੋ, ਉਹ ਤੁਸੀਂ ਦਰਸ਼ਕਾਂ ਨੂੰ ਦੱਸੋ ਕਿ ਫੋਟੋ ਫੇਸ਼ੀਅਲ ਕੀ ਹੁੰਦਾ ਹੈ?
ਫੋਟੋ ਫੇਸ਼ੀਅਲ ਇੱਕ ਟਾਈਪ ਦੀ ਮਤਲਬ ਸਕਿਨ ਨੂੰ ਰੀਜੂਵੀਨੇਟ ਕਰਨ ਦੀ ਤਕਨੀਕ ਹੈ, ਜਿਹਦੇ ਨਾਲ ਸਕਿਨ ਨੂੰ ਆਪਾਂ ਯੰਗ ਲੁੱਕ ਦੇ ਸਕਦੇ ਹਾਂ ਔਰ ਕੋਈ ਵੀ ਸਕਿਨ ਦੀਆਂ ਪ੍ਰੋਬਲਮਸ ਹੋਣ, ਉਹਨਾਂ ਨੂੰ ਉਹਦੇ ਨਾਲ ਕਵਰ ਕੀਤਾ ਜਾਂਦਾ ਆ, ਜਿਵੇਂ ਕਿ ਐਕਨੇ ਪ੍ਰੋਬਲਮ ਹੋ ਗਿਆ ਜਾਂ ਫਿਰ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੋ ਗਈ ਜਾਂ ਮੈਲਾਜ਼ਮਾ ਹੋ ਗਿਆ, ਇਹ ਸਭ ਕੁਝ ਫੋਟੋ ਫੇਸ਼ੀਅਲ ਨਾਲ ਕਵਰ ਕੀਤਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਕਾਰਬਨ ਫੇਸ਼ੀਅਲ ਹੋ ਗਿਆ, ਹਾਈਡਰਾ ਫੇਸ਼ੀਅਲ ਹੋ ਗਿਆ, ਇਹ ਸਭ ਨਾਲ ਵੀ ਸਕਿਨ ਦੇ ਟਰੀਟਮੈਂਟ ਜਿਹੜੇ ਕੀਤੇ ਜਾਂਦੇ ਆ।
ਇੱਕ ਮੈਮ, PRP treatment ਹੁੰਦਾ, ਉਹ ਕਾਹਦੇ ਵਾਸਤੇ ਹੁੰਦਾ ਔਰ ਕਿਉਂ ਕੀਤਾ ਜਾਂਦਾ?
PRP treatment plasma rich protein ਹੁੰਦਾ ਹੈ। ਇਹਦੇ ਵਿੱਚ ਆਪਾਂ ਖੂਨ ਚੋਂ ਪਲਾਜ਼ਮਾ ਨੂੰ ਸੈਪਰੇਟ ਕਰਕੇ ਫੇਸ ਤੇ ਇੰਜੈਕਟ ਕਰਦੇ ਹਾਂ, ਜਿਹਦੇ ਨਾਲ ਜਿਹੜੀ ਕਿ ਫੇਸ ਨੂੰ ਜਿਵੇਂ ਕਿ ਪਿੰਪਲਸ ਦੀ ਪ੍ਰੋਬਲਮ ਹੋ ਗਈ, ਪਿਗਮੈਂਟੇਸ਼ਨ ਦੀ ਪ੍ਰੋਬਲਮ ਹੋ ਗਈ ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੋਂ ਨਿਜਾਤ ਪਾਈ ਜਾਂਦੀ ਹੈ ਔਰ ਇਸ ਦੇ ਨਾਲ ਸਕਿਨ ਤੇ ਕੋਈ ਵੀ ਜਿਵੇਂ ਕਿ ਰਿੰਕਲਸ ਵਗੈਰਾ ਹੋ ਗਏ, ਇਸ ਨੂੰ ਠੀਕ ਕੀਤਾ ਜਾਂਦਾ ਹੈ। ਔਰ ਇਹਦੇ ਨਾਲ ਨਾਲ ਇਹ PRP ਸਿਰਫ ਫੇਸ ਤੇ ਹੀ ਨਹੀਂ, ਹੇਅਰਸ ਦੇ ਲਈ ਵੀ ਕੀਤਾ ਜਾਂਦਾ ਆ ਔਰ ਇਹਦੇ ਨਾਲ ਹੇਅਰਸ ਦੀ ਗਰੋਥ ਨੂੰ ਪ੍ਰਮੋਟ ਕੀਤਾ ਜਾਂਦਾ ਹੈ।
ਤੇ ਮੈਮ, ਜਿਹੜੇ ਵਾਲ ਝੜਦੇ ਆ, ਉਹਦਾ ਟ੍ਰੀਟਮੈਂਟ ਹੈ ਤੁਹਾਡੇ ਕੋਲ ਵੀ, ਜਿਹਦੇ ਨਾਲ ਵਾਲ ਝੜਨੇ ਜਿਹੜੇ ਰੁਕ ਜਾਣ?
ਹਾਂਜੀ, ਬਿਲਕੁਲ। ਬਾਲ ਝੜਨ ਦਾ ਕਾਰਨ ਜਿਹੜਾ ਹੈਗਾ ਹੈ, ਆਪਣਾ ਲਾਈਫ ਸਟਾਈਲ ਹੁੰਦਾ ਆ। ਕੁਝ ਕੁ ਮਤਲਬ ਜਿਵੇਂ ਲਾਈਫ ਸਟਾਈਲ ਠੀਕ ਨਾ ਹੋਣ ਕਾਰਨ ਬਾਡੀ 'ਚ ਨਿਊਟ੍ਰੀਸ਼ਨ ਦੀ ਕਮੀ ਹੋ ਜਾਂਦੀ ਹੈ, ਜਿਹਦੇ ਕਾਰਨ ਹੇਅਰ ਫਾਲਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਛੋਟੀ ਉਮਰ ਵਿੱਚ ਬਾਲਾਂ ਦਾ ਗ੍ਰੇ ਹੋਣਾ ਵੀ ਇੱਕ ਨਾਰਮਲ ਜਿਹੀ ਗੱਲ ਹੋ ਗਈ ਹੈ। ਇਸ ਨੂੰ ਠੀਕ ਕਰਨ ਲਈ ਇਹਦੇ ਲਈ ਟ੍ਰੀਟਮੈਂਟ ਕੀਤਾ ਜਾਂਦਾ ਹੈ। ਕੁਝ ਕੁ ਆਯੁਰਵੈਦਿਕ ਮੈਡੀਕੇਟਡ ਆਇਲਸ ਵਗੈਰਾ ਹੁੰਦੇ ਆ, ਜਿਹਦੇ ਨਾਲ ਇਹ ਪ੍ਰੋਬਲਮ ਤੋਂ ਨਿਜਾਤ ਮਿਲ ਸਕਦੀ।
ਮੈਮ, ਜਿਹੜਾ ਟੈਟੂ ਰਿਮੂਵ ਹੈ, ਉਹ ਤੁਸੀਂ ਕਿਵੇਂ ਕਰਦੇ ਹੋ? ਉਹਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੁੰਦਾ?
ਨਹੀਂ ਜੀ, ਟੈਟੂ ਰਿਮੂਵ ਲੇਜ਼ਰ ਨਾਲ ਹੀ ਕੀਤਾ ਜਾਂਦਾ ਹੈ। ਅੱਜ ਕੱਲ੍ਹ ਯੰਗ ਜਨਰੇਸ਼ਨ ਜੋ ਟੈਟੂ ਬਣਵਾ ਲੈਂਦੇ ਆ ਔਰ ਉਸ ਨੂੰ ਫਿਰ ਰਿਮੂਵ ਕਰਵਾਉਣਾ ਚਾਹੁੰਦੇ ਆ, ਤਾਂ ਇਸ ਦੀਆਂ ਸਿਟਿੰਗ ਜਿਵੇਂ ਹੁੰਦੀਆਂ, ਤਿੰਨ ਚਾਰ ਸਿਟਿੰਗ ਕੀਤੀਆਂ ਜਾਂਦੀਆਂ, ਜਿਸ ਨਾਲ ਮਤਲਬ ਸਕਿਨ ਤੋਂ ਜਿਹੜੀ ਇੰਕ ਫਿਲ ਹੁੰਦੀ ਹੈ, ਉਹ ਨਿਕਲ ਜਾਂਦੀ ਹੈ। ਔਰ ਇਹ ਟੈਟੂ ਦੀ ਥਿਕਨੈਸ ਤੇ ਡਿਪੈਂਡ ਕਰਦਾ ਹੈ ਕਿ ਕਿੰਨੀਆਂ ਸਿਟਿੰਗ ਹੋਣਗੀਆਂ ਔਰ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ, ਉਹ ਸਿਟਿੰਗ ਦੇ ਅਕੋਰਡਿੰਗ ਜਿਹੜਾ ਹਲਕਾ ਹਲਕਾ ਲਾਈਟ ਹੋ ਕੇ ਇੰਕ ਨਿਕਲ ਜਾਂਦੀ ਹੈ ਔਰ ਉਹਦਾ ਕੋਈ ਵੀ ਟੈਗ ਵਗੈਰਾ ਬਾਕੀ ਨਹੀਂ ਰਹਿੰਦਾ।
ਮੈਮ, ਇੱਕ ਹਾਈਫੂ ਟੈਕਨੋਲੋਜੀ ਦੇ ਨਾਲ ਜਿਹੜੀਆਂ ਆਪਣੀ ਸਕਿਨ ਤੇ ਝੁਰੜੀਆਂ ਆ ਜਾਂਦੀਆਂ ਔਰ ਸਕਿਨ ਜਿਹੜੀ ਆਪਣੀ ਲਟਕ ਜਾਂਦੀ ਹੈ, ਹਨਾ, ਉਹਦਾ ਤੁਸੀਂ ਟ੍ਰੀਟਮੈਂਟ ਕਿਵੇਂ ਕਰਦੇ ਹੋ?
ਹਾਈਫੂ ਟੈਕਨੀਕ ਇੱਕ ਅਲਟਰਾਸੋਨਿਕ ਰੇਜ਼ ਹੁੰਦੀ ਹੈ, ਜਿਸ ਨਾਲ ਸਕਿਨ ਦੀ ਇਲਾਸਟਿਸਿਟੀ ਨੂੰ ਇੰਪਰੂਵ ਕੀਤਾ ਜਾਂਦਾ ਹੈ ਔਰ ਇਹ ਕੋਲੇਜਨ ਨੂੰ ਪ੍ਰੋਡਿਊਸ ਕਰਦੀ ਹੈ ਸਕਿਨ ਦੇ ਨੀਚੇ ਔਰ ਉਸ ਨਾਲ ਯੰਗ ਲੁੱਕ ਆਉਂਦੀ ਹੈ। ਔਰ ਇਸ ਦੀਆਂ ਤਿੰਨ ਚਾਰ ਵਾਰੀ ਇਸ ਦੇ ਸੈਸ਼ਨ ਦਿੱਤੇ ਜਾਂਦੇ ਆ ਔਰ ਇਸ ਤੋਂ ਰਿੰਕਲਸ ਤੋਂ ਬਿਲਕੁਲ ਨਿਜਾਤ ਪਾਈ ਜਾ ਸਕਦੀ ਹੈ।
ਓਕੇ, ਤੇ ਮੈਮ, ਤੁਹਾਡੇ ਕੋਲ ਪੇਟ ਦੀ ਚਰਬੀ ਨੂੰ ਜਿਹੜਾ ਰਿਮੂਵ ਕਰਨ ਦਾ ਉਹ ਵੀ ਤਰੀਕਾ ਹੈ, ਉਹ ਕਿਵੇਂ ਤੁਸੀਂ ਕਰਦੇ ਹੋ?
ਪੇਟ ਦੀ ਚਰਬੀ ਨੂੰ ਰਿਮੂਵ ਕਰਨ ਵਾਸਤੇ RF ਕੈਵੀਟੇਸ਼ਨ ਕੀਤਾ ਜਾਂਦਾ ਹੈ ਜਾਂ ਫਿਰ ਮਤਲਬ ਹਾਈਫੂ ਟਰੀਟਮੈਂਟ ਹੀ ਕੀਤਾ ਜਾਂਦਾ ਹੈ, ਜਿਸ ਨਾਲ ਫੈਟ ਦੀ ਚਰਬੀ ਨੂੰ ਬਰਨ ਕੀਤਾ ਜਾਂਦਾ ਔਰ ਇਹ ਸਲੋਲੀ ਫੈਟ ਜੋ ਹੈ ਉਹ ਖਤਮ ਹੋ ਜਾਂਦੀ ਹੈ।
ਓਕੇ, ਤੇ ਮੈਮ, ਜਿਹੜੀਆਂ ਧੱਦਰੀਆਂ ਨੇ ਆਪਣੇ, ਉਹ ਕਿਉਂ ਹੁੰਦੀਆਂ ਨੇ ਤੇ ਉਹਦੇ ਵਾਸਤੇ ਕੀ ਮਤਲਬ ਆਪਾਂ ਨੂੰ ਪ੍ਰੀਕੌਸ਼ਨ ਵਰਤਣੀਆਂ ਚਾਹੀਦੀਆਂ ਔਰ ਉਹਦਾ ਕੀ ਟ੍ਰੀਟਮੈਂਟ ਹੁੰਦਾ?
ਧੱਦਰੀਆਂ ਮੇਨਲੀ ਆਪਣੇ ਲਾਈਫ ਸਟਾਈਲ ਤੇ ਡਿਪੈਂਡ ਕਰਦੀਆਂ ਹੈ। ਮੇਨਲੀ ਲੀਵਰ ਦੇ ਵਿੱਚ ਇਹ ਬਹੁਤ ਜ਼ਿਆਦਾ ਗਰਮੀ ਦੇ ਕਾਰਨ ਔਰ ਆਪਣੀ ਜਿਹੜੀ ਗੱਟ ਹੈ ਉਹ ਪ੍ਰੋਪਰਲੀ ਕਲੀਅਰ ਨਹੀਂ ਹੁੰਦੀ, ਜਿਹਦੇ ਕਾਰਨ ਇਹ ਪ੍ਰੋਬਲਮ ਜੋ ਪੇਸ਼ੈਂਟਸ 'ਚ ਦੇਖਣ ਨੂੰ ਮਿਲਦੀ ਹੈ ਔਰ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰੋਬਲਮ ਨਾਲ ਸਫਰ ਕਰਨਾ ਪੈ ਰਿਹਾ ਆ। ਇਹ ਆਪਣੇ ਲਾਈਫ ਸਟਾਈਲ ਤੇ ਹੀ ਡਿਪੈਂਡ ਕਰਦਾ।
ਮੈਮ, ਇੱਕ ਜਿਵੇਂ ਹੁਣ ਆਪਣਾ ਲੇਡੀਜ਼ ਨੇ, ਲੜਕੀਆਂ ਨੇ, ਇਹਨਾਂ ਨੂੰ ਜਿਵੇਂ ਕਿ ਆਪਣੀ ਸਕਿਨ ਦੇ ਲਈ ਕੀ ਤੁਸੀਂ ਅਖੀਰ ਦੇ ਵਿੱਚ ਕੀ ਉਹਨਾਂ ਨੂੰ ਸੁਝਾਅ ਦੇਣਾ ਚਾਹੋਗੇ ਕਿ ਆਪਣੀ ਸਕਿਨ ਨੂੰ ਕਿਵੇਂ ਵਧੀਆ ਰੱਖ ਸਕਦੇ ਨੈਚੁਰਲ ਤਰੀਕੇ ਦੇ ਨਾਲ, ਵੀ ਉਹਨਾਂ ਨੂੰ ਜਿਹੜੀ ਸਕਿਨ ਦੀ ਦਿੱਕਤ ਹੈ ਉਹ ਨਾ ਆਵੇ?
ਆਪਣੇ ਲਾਈਫ ਸਟਾਈਲ ਨੂੰ ਠੀਕ ਕਰਕੇ ਔਰ ਆਪਣੇ ਖਾਣ ਪੀਣ ਦੀਆਂ ਹੈਬਿਟਸ ਨੂੰ ਠੀਕ ਕਰਕੇ ਹੀ ਸਕਿਨ ਨੂੰ ਠੀਕ ਕੀਤਾ ਜਾ ਸਕਦਾ ਆ। ਔਰ ਜਿਵੇਂ ਕਿ ਬਾਹਰ ਦਾ ਖਾਣਾ ਹੋ ਗਿਆ, ਬਰਗਰ, ਪੀਜ਼ਾ, ਸਮੋਸੇ, ਟਿੱਕੀਆਂ, ਇਹ ਸਭ ਕੁਝ ਅਵੋਇਡ ਕਰਨਾ ਚਾਹੀਦਾ ਹੈ। ਔਰ ਉਹਨਾਂ ਨੂੰ ਆਪਣਾ ਲਾਈਫ ਸਟਾਈਲ, ਜਿਵੇਂ ਕਿ ਸੌਣ ਦੀ ਹੈਬਿਟ ਹੋ ਗਈ, ਸਵੇਰ ਮਾਰਨਿੰਗ ਟਾਈਮ ਉੱਠਣ ਦੀ ਹੈਬਿਟ ਜਾਂ ਫਿਰ ਵਾਕ ਕਰਨਾ, ਇਹ ਸਭ ਕੁਝ ਆਪਣੀ ਡੇਲੀ ਰੂਟੀਨ ਵਿੱਚ ਕਰਨਾ ਚਾਹੀਦਾ ਹੈ। ਔਰ ਇਸ ਦੇ ਨਾਲ ਨਾਲ ਪਾਣੀ ਦੀ ਇਨਟੇਕ ਨੂੰ ਵਧਾਉਣਾ ਚਾਹੀਦਾ ਹੈ, ਜਿਸ ਦੇ ਨਾਲ ਅਸੀਂ ਆਪਣੀ ਸਕਿਨ ਨਾਲ ਹੋਣ ਵਾਲੀਆਂ ਪ੍ਰੋਬਲਮਸ ਨੂੰ ਠੀਕ ਰੱਖ ਸਕਦੇ ਹਾਂ।
ਅਖੀਰ ਵਿੱਚ ਡਾਕਟਰ ਸਾਹਿਬ, ਤੁਸੀਂ ਸਾਡੇ ਦੇਖ ਰਹੇ ਸਰੋਤਿਆਂ ਨੂੰ ਕੀ ਜਿਹੜਾ ਉਹ ਤੁਸੀਂ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਸ ਕਿਸੇ ਨੂੰ ਵੀ ਸਕਿਨ ਰਿਲੇਟਡ ਕੋਈ ਪ੍ਰੋਬਲਮ ਹੈ, ਉਹ ਇੱਕ ਵਾਰ ਅਮਨ ਹਸਪੀਟਲ ਵਿੱਚ ਵਿਜ਼ਿਟ ਜ਼ਰੂਰ ਕਰੇ। ਅਸੀਂ ਤੁਹਾਨੂੰ ਸਹੀ ਗਾਈਡਲਾਈਨ ਦੇਵਾਂਗੇ ਔਰ ਤੁਹਾਡਾ ਸਹੀ ਟ੍ਰੀਟਮੈਂਟ ਕਰਾਂਗੇ।
ਜੀ, ਧੰਨਵਾਦ। ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣੀ ਹੈ ਤੇ ਤੁਹਾਨੂੰ ਜੇ ਚਮੜੀ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਤੁਸੀਂ ਇੱਥੇ ਆ ਕੇ ਆਪਣੀ ਪ੍ਰੋਬਲਮ ਦਾ ਜਿਹੜਾ ਉਹ ਹੱਲ ਹੈ ਉਹ ਕਰਵਾ ਸਕਦੇ ਹੋ। ਤੁਹਾਨੂੰ ਨਿਰਾਸ਼ਤਾ ਦਾ ਮੌਕਾ ਨਹੀਂ ਮਿਲੇਗਾ। ਅਖੀਰ ਵਿੱਚ ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜੇ-ਕਿਹੜੇ ਡੇ ਇੱਥੇ ਅਵੇਲੇਬਲ ਹੁੰਦੇ ਹੋ ਔਰ ਕਿੰਨਾ ਟਾਈਮਿੰਗ ਵਗੈਰਾ ਤੁਹਾਡੀ ਕੀ ਹੈ?
ਮੈਂ 9 ਤੋਂ 6 ਵਜੇ ਤੱਕ ਇੱਥੇ ਹਰ ਡੇ ਅਵੇਲੇਬਲ ਹੁੰਦੀ ਹਾਂ।
ਓਕੇ। ਦਰਸ਼ਕੋ, ਤੁਸੀਂ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਹੈ ਜਿਹੜਾ ਉਹ ਚੱਲ ਰਿਹਾ ਹਸਪੀਟਲ ਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਔਰ ਤੁਸੀਂ ਵੀ ਜੇ ਚਮੜੀ ਦੇ ਰੋਗ ਦੇ ਨਾਲ ਪੀੜਤ ਹੋ ਤੇ ਤੁਸੀਂ ਆਪਣੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਇੱਥੋਂ ਲੇਜ਼ਰ ਦੇ ਰਾਹੀਂ ਵੀ, ਉੱਦਾਂ ਵੀ ਜਿਹੜੀ ਇਹਨਾਂ ਤੋਂ ਡਾਈਟ ਪਲਾਨ ਵਗੈਰਾ ਲੈ ਕੇ ਤੁਸੀਂ ਆਪਣੀਆਂ ਪ੍ਰੋਬਲਮਸ ਨੂੰ ਠੀਕ ਕਰ ਸਕਦੇ ਹੋ। ਜੁੜੇ ਰਹੋ ਤਪਦਾ ਸੱਚ ਨਿਊਜ਼ ਅਤੇ ਸਿਮਰ ਕੌਰ ਮਰਾਣਾ YouTube channel ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।